ਸਟਾਰਟ। ਚੋਣਾਂ ਦੌਰਾਨ ਕਰਨਾਟਕ ਵਿੱਚ ਜੋ ਕੁਝ ਬੇਹੱਦ ਇਤਰਾਜ਼ਯੋਗ ਵਾਪਰਿਆ ਹੈ, ਉਸਨੇ ਜਿੱਥੇ ਸਬੰਧਿਤ ਸਿਆਸੀ ਪਾਰਟੀਆਂ ਲਈ ਵੱਡੀ ਨਮੋਸ਼ੀ ਪੈਦਾ ਕੀਤੀ ਹੈ, ਉੱਥੇ ਇੱਕ ਵਾਰ ਫਿਰ ਸਿਆਸੀ ਜੀਵਨ ਵਿੱਚ ਸਦਾਚਾਰਕ ਕਦਰਾਂ-ਕੀਮਤਾਂ ਦੇ ਨਿਘਾਰ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਡੰਡੀ। ਇਹ ਗੱਲ ਵੀ ਉੱਭਰ ਕੇ ਸਾਹਮਣੇ ਆਈ ਹੈ ਕਿ ਅਨੇਕਾਂ ਵਾਰ ਰਸੂਖਵਾਨ ਲੋਕ ਲੋੜਵੰਦਾਂ ਦੀ ਮਜਬੂਰੀ ਦਾ ਫਾਇਦਾ ਉਠਾਉਂਦੇ ਹਨ। ਡੰਡੀ। ਕਰਨਾਟਕ ਵਿੱਚ ਸਾਬਕਾ ਪ੍ਰਧਾਨ ਮੰਤਰੀ ਐਚ.ਡੀ. ਦੇਵਗੌੜਾ ਦੇ ਪਰਿਵਾਰ ਵਿੱਚ ਜੋ ਘਟਨਾਕ੍ਰਮ ਵਾਪਰਿਆ ਹੈ, ਉਹ ਸ਼ਰਮਨਾਕ ਵੀ ਹੈ ਅਤੇ ਸ਼ਰਮਸਾਰ ਕਰਨ ਵਾਲਾ ਵੀ ਹੈ। ਡੰਡੀ। ਦੇਵਗੌੜਾ ਦਾ ਵਿਧਾਇਕ ਪੁੱਤਰ ਐਚ.ਡੀ. ਰੇਵੰਨਾ ਅਤੇ ਉਸਦੇ ਪੋਤੇ, ਜੋ ਸੰਸਦ ਮੈਂਬਰ ਹੈ, ਵਿਰੁੱਧ ਔਰਤਾਂ ਦਾ ਸ਼ੋਸ਼ਣ ਕਰਨ ਅਤੇ ਉਹਨਾਂ ਨੂੰ ਹਰ ਤਰ੍ਹਾਂ ਨਾਲ ਪਰੇਸ਼ਾਨ ਕਰਨ ਦੇ ਗੰਭੀਰ ਦੋਸ਼ਾਂ ਅਧੀਨ ਕੇਸ ਦਰਜ ਕੀਤੇ ਗਏ ਹਨ। ਡੰਡੀ। ਘਰ ਵਿੱਚ ਕੰਮ ਕਰਦੀ ਇੱਕ ਔਰਤ ਨੇ ਪ੍ਰਜਵਲ ਰੇਵੰਨਾ ਉੱਤੇ ਕਈ ਸਾਲ ਉਸਦਾ ਸ਼ੋਸ਼ਣ ਕਰਨ ਦੇ ਦੋਸ਼ ਲਗਾਏ ਹਨ ਅਤੇ ਇਹ ਵੀ ਕਿ ਅਜਿਹਾ ਕੁਝ ਹੋਰ ਲੋੜਵੰਦ ਔਰਤਾਂ ਨਾਲ ਵੀ ਉਹ ਲਗਾਤਾਰ ਕਰਦਾ ਰਿਹਾ ਹੈ। ਡੰਡੀ। ਇੱਕ ਇਹ ਵੀ ਦੋਸ਼ ਹੈ ਕਿ ਅਜਿਹੀਆਂ ਹਰਕਤਾਂ ਵਿੱਚ ਉਸਦਾ ਪਿਤਾ ਵੀ ਸ਼ਾਮਲ ਹੁੰਦਾ ਰਿਹਾ ਹੈ। ਡੰਡੀ। ਐਚ.ਡੀ. ਦੇਵਗੌੜਾ ਦਾ ਪੁੱਤਰ ਐਚ.ਡੀ. ਰੇਵੰਨਾ ਵੀ ਐਚ.ਡੀ. ਦੇਵਗੌੜਾ ਦੀ ਪਾਰਟੀ ਜਨਤਾ ਦਲ ਐਸ ਵੱਲੋਂ ਇਸ ਸਮੇਂ ਵਿਧਾਇਕ ਹੈ। ਡੰਡੀ। ਕਰਨਾਟਕ ਵਿੱਚ ਭਾਜਪਾ ਜਨਤਾ ਦਲ ਦੀ ਭਾਈਵਾਲ ਪਾਰਟੀ ਹੈ। ਡੰਡੀ। ਪ੍ਰਜਵਲ ਰੇਵੰਨਾ ਦੇ ਚੋਣ ਸਟਾਰਟ। ਪ੍ਰਚਾਰ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਰੈਲੀਆਂ ਵਿੱਚ ਸ਼ਿਰਕਤ ਕਰਦੇ ਰਹੇ ਹਨ ਅਤੇ ਇਹ ਵੀ ਕਿ ਉਹ ਉਸ ਦੀ ਸਟੇਜ ਤੋਂ ਉਸ ਦੀ ਪ੍ਰਸ਼ੰਸਾ ਵੀ ਕਰਦੇ ਰਹੇ ਹਨ। ਚੋਣਾਂ ਤੋਂ ਪਹਿਲਾਂ ਵੀ ਪ੍ਰਜਵਲ ਰੇਵੰਨਾ ਸੰਬੰਧੀ ਅਜਿਹੀਆਂ ਗੱਲਾਂ ਉੱਠਦੀਆਂ ਰਹੀਆਂ ਸਨ, ਪਰ ਭਾਜਪਾ ਨੇ ਸਾਬਕਾ ਪ੍ਰਧਾਨ ਮੰਤਰੀ HD Deve Gowda ਅਤੇ ਉਸ ਦੀ ਪਾਰਟੀ ਨਾਲ ਸਬੰਧ ਬਣਾਈ ਰੱਖਣ ਲਈ ਇਨ੍ਹਾਂ ਦੋਸ਼ਾਂ ਨੂੰ ਅਣਗੌਲਿਆ ਕਰ ਦਿੱਤਾ ਹੈ। ਹੁਣ ਜਦੋਂ ਪੈਨ ਡਰਾਈਵ ਰਾਹੀਂ ਸੈਂਕੜੇ ਵੀਡੀਓ ਕਲਿੱਪਾਂ ਸਾਹਮਣੇ ਆ ਗਈਆਂ ਹਨ, ਤਾਂ ਜਿੱਥੇ ਆਮ ਲੋਕ ਹੈਰਾਨ ਰਹਿ ਗਏ ਹਨ, ਉੱਥੇ ਸਬੰਧਿਤ ਪਾਰਟੀਆਂ ਨੂੰ ਵੀ ਸ਼ਰਮਿੰਦਗੀ ਸਹਿਣੀ ਪੈ ਰਹੀ ਹੈ। ਭਾਜਪਾ ਸਿਧਾਂਤਕ ਤੌਰ ਉੱਤੇ ਇਹ ਦਾਅਵਾ ਕਰਦੀ ਹੈ ਕਿ ਉਹ ਔਰਤਾਂ ਨੂੰ ਹਰ ਖੇਤਰ ਵਿੱਚ ਅੱਗੇ ਵਧਾਉਣ ਅਤੇ ਉਨ੍ਹਾਂ ਨੂੰ ਸੁਰੱਖਿਆ ਮੁਹੱਈਆ ਕਰਨ ਲਈ ਪ੍ਰਤੀਬੱਧ ਹੈ, ਪਰ ਇਸ ਸੰਬੰਧੀ ਅਨੇਕਾਂ ਵਾਰ ਉਸ ਦੀ ਕਥਨੀ ਅਤੇ ਕਰਨੀ ਵਿੱਚ ਫਰਕ ਦੇਖਣ ਨੂੰ ਮਿਲਦਾ ਰਿਹਾ ਹੈ। ਗੁਜਰਾਤ ਵਿੱਚ ਬਿਲਕਿਸ ਬਾਨੋ ਦੇ ਬਲਾਤਕਾਰੀਆਂ ਨੂੰ ਸਮੇਂ ਤੋਂ ਪਹਿਲਾਂ ਸਜ਼ਾ ਵਿੱਚ ਛੋਟ ਦੇ ਕੇ ਰਿਹਾਅ ਕਰਵਾ ਦਿੱਤਾ ਗਿਆ। ਬਾਅਦ ਵਿੱਚ ਸੁਪਰੀਮ ਕੋਰਟ ਨੇ ਇਹ ਫੈਸਲਾ ਪਲਟ ਦਿੱਤਾ। ਮਣੀਪੁਰ ਦਾ ਘਟਨਾਕ੍ਰਮ ਵੀ ਸਾਡੇ ਸਾਹਮਣੇ ਹੈ। ਉੱਤਰ ਪ੍ਰਦੇਸ਼ ਵਿੱਚ ਵੀ ਭਾਜਪਾ ਦੇ ਕੈਸਰਗੰਜ ਤੋਂ ਸੰਸਦ ਮੈਂਬਰ ਬ੍ਰਿਜ ਭੂਸ਼ਣ ਸ਼ਰਨ ਸਿੰਘ ਕਾਰਨ ਪਾਰਟੀ ਦੀ ਕਾਫੀ ਖੁਨਾਮੀ ਹੋ ਚੁੱਕੀ ਹੈ, ਜਿਸ ਉੱਪਰ ਲੰਬੇ ਸਮੇਂ ਤੱਕ ਓਲੰਪੀਅਨ ਖਿਡਾਰਨਾਂ ਨੂੰ ਤੰਗ ਪਰੇਸ਼ਾਨ ਕਰਨ ਦੇ ਦੋਸ਼।